Sale all vehicle channel ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਵੀਰ ਜੀ, ਅੱਜ ਸਾਡੇ ਕੋਲ ਕਿਸੇ ਵੀ ਟਰੈਕਟਰ ਦੇ ਬੰਪਰ, ਹੁੱਕ ਜਾਂ ਕੋਈ ਵੀ ਸਮਾਨ ਬਣਾਉਣ ਲਈ ਬਹੁਤ ਹੀ ਵਧੀਆ ਕਾਰੀਗਰ ਸਾਡੇ ਕੋਲ ਆਇਆ ਹੋਇਆ ਹੈ। ਇਸ ਵੀਰ ਕੋਲ ਬਹੁਤ ਹੀ ਵਧੀਆ ਡਿਮਾਂਡ ਦੇ ਉੱਪਰ ਬੰਪਰ, ਹੁੱਕ ਜਾਂ ਕੋਈ ਟਰੈਕਟਰ ਦਾ ਹੋਰ ਸਮਾਨ, ਜਿਵੇਂ ਕਿ ਇੰਡੀਕੇਟਰਾਂ ਦਾ ਸਪੈਸ਼ਲ ਜਾਲ ਬਣਾਇਆ ਜਾਂਦਾ ਹੈ, ਵਧੀਆ ਪੈਰ ਵਾਲੀ ਰੇਸ ਬ੍ਰੇਕ ਤਿਆਰ ਕੀਤੀ ਜਾਂਦੀ ਹੈ। ਬਹੁਤ ਹੀ ਵਧੀਆ ਵੀਰ ਹਰੇਕ ਚੀਜ਼ ਨੂੰ ਤਸੱਲੀ ਨਾਲ ਬਣਾਉਂਦਾ ਹੈ। ਵੀਰ ਕੋਲ ਇਹ ਕਲਾ ਹੈ ਜੀ ਇਹਦੀ ਟਰੈਕਟਰ ਦੇ ਬੰਪਰ ਹੁੱਕ ਬਣਾਉਣ ਦੀ। ਵੀਰ ਦਾ ਏਰੀਆ ਹੈ ਜੀ ਹੁਸ਼ਿਆਰਪੁਰ। ਇਸ ਵੀਰ ਦੇ ਕੋਲ ਬਹੁਤ ਹੀ ਦੂਰ ਦੂਰ ਤੋਂ ਸਪੈਸ਼ਲ ਬੁਕਿੰਗ ਦੇ ਉੱਤੇ ਚੀਜ਼ਾਂ ਤਿਆਰ ਕਰਵਾਈਆਂ ਜਾਂਦੀਆਂ ਹਨ। ਵੀਰ ਬਹੁਤ ਹੀ ਹੈਵੀ ਟਰੈਕਟਰ ਦੀ ਹੁੱਕ, ਧੱਕੇ ਵਾਲਾ ਬੰਪਰ ਜਾਂ ਸਿੰਪਲ ਬੰਪਰ ਬਹੁਤ ਹੀ ਵਧੀਆ ਤਰੀਕੇ ਨਾਲ ਤਿਆਰ ਕਰਦਾ ਹੈ। ਕਿਸੇ ਵੀ ਟਰੈਕਟਰ ਦਾ ਅਸੀਂ ਵੀਰ ਕੋਲੋਂ ਹੈਵੀ ਤੋਂ ਹੈਵੀ ਤੇ ਨੋਰਮਲ ਤੋਂ ਨੋਰਮਲ ਬੰਪਰ ਵੀ ਬਣਵਾ ਸਕਦੇ ਹਾਂ। ਕਿਸੇ ਵੀ ਚੀਜ਼ ਦੀ ਫੁੱਲ ਗਰੰਟੀ ਹੋਵੇਗੀ ਵੀਰ ਕੋਲ, ਤੁਸੀਂ ਗਰੰਟੀ ਲੈ ਸਕਦੇ ਹੋ। ਕਿਸੇ ਵੀ ਹੁੱਕ ਬੰਪਰ ਨੂੰ ਸਾਦਾ ਜਾਂ ਮਾੜਾ ਲੋਹਾ ਨਹੀਂ ਲਾਇਆ ਜਾਂਦਾ, ਬਹੁਤ ਹੀ ਵਧੀਆ ਲੋਹਾ ਲਾਇਆ ਜਾਂਦਾ ਹੈ। ਵੀਰ ਦਾ ਮੋਬਾਇਲ ਨੰਬਰ ਹੈ ਨੜਿਨਵੇਂ ਇੱਕ ਛਪੰਜਾ ਉਣੰਜਾ ਡਬਲ ਜ਼ੀਰੋ ਤਿੰਨ ਤੇ ਦੂਜਾ ਨੰਬਰ ਹੈ ਅਠਾਨਵੇਂ ਇੱਕ ਬਵੰਜਾ ਛਿਆਨਵੇਂ ਜ਼ੀਰੋ ਗਿਆਰਾਂ। ਇਹ ਵੀਰ ਦੇ ਮੋਬਾਇਲ ਨੰਬਰ ਹਨ। ਇਹਨਾਂ ਨੰਬਰਾਂ ਤੇ ਲਾ ਕੇ ਤੁਸੀਂ ਕਾਰੀਗਰ ਵੀਰ ਦੇ ਨਾਲ ਗੱਲ ਕਰ ਸਕਦੇ ਹੋ ਤੇ ਕਿਸੇ ਵੀ ਵਾਹਨ ਦੀ ਕੋਈ ਵੀ ਅਸੈਸਰੀ ਤਿਆਰ ਕਰਵਾ ਸਕਦੇ ਹੋ। ਵੀਰ ਦਾ ਕਾਰਡ ਨੰਬਰ ਵੀ ਵੀਡੀਓ ਦੇ ਵਿੱਚ ਐਡ ਕਰ ਦਿੱਤਾ ਗਿਆ ਹੈ। ਸੈਣੀ ਵਰਕਸ ਵੀਰ ਦੀ ਸ਼ੋਪ ਦਾ ਨਾਮ ਹੈ। ਇੱਥੇ ਹਰ ਤਰ੍ਹਾਂ ਦਾ ਐਗਰੀਕਲਚਰ ਦਾ ਸਮਾਨ ਨਵਾਂ ਬਣਾਇਆ ਅਤੇ ਰਿਪੇਅਰ ਕੀਤਾ ਜਾਂਦਾ ਹੈ। ਵੀਰ ਦੀ ਦੁਕਾਨ ਭੋਗਪੁਰ ਰੋਡ ਤੇ ਅੱਡਾ ਹੈ ਜੀ ਭੁੱਜੋ ਦਿਓਤਾ, ਉੱਥੇ ਵੀਰ ਦੀ ਦੁਕਾਨ ਹੈ। ਤੁਸੀਂ ਉਸ ਐਡਰੈਸ ਤੇ ਜਾ ਸਕਦੇ ਹੋ। ਬਹੁਤ ਹੀ ਵਧੀਆ ਇਹ ਤਸੱਲੀ ਦਾ ਕੰਮ ਕਰਦੇ ਹਨ ਜੀ।
ਵੀਰ ਕੋਲ ਤੇ ਕਈ ਵਾਰੀ ਕੋਈ ਵੀ ਚੀਜ਼ ਤਿਆਰ ਕਰਵਾਉਣ ਲਈ ਟੋਕਨ ਲੈਣਾ ਪੈਂਦਾ ਹੈ ਤੇ ਕੰਮ ਵਾਰੀ ਸਿਰ ਤੇ ਤਸੱਲੀ ਨਾਲ ਹੀ ਕੀਤਾ ਜਾਂਦਾ ਹੈ। ਬਾਕੀ ਤੁਸੀਂ ਗੱਲ ਕਰਕੇ ਵੀਰ ਕੋਲੋਂ ਹੋਰ ਜਾਣਕਾਰੀ ਲੈ ਸਕਦੇ ਹੋ ਕਿ ਵੀਰ ਕੀ ਕੀ ਤਿਆਰ ਕਰ ਸਕਦਾ ਹੈ। ਬਾਕੀ ਇਹੋ ਜਿਹੀਆਂ ਹੋਰ ਵੀਡੀਓਜ਼ ਵੇਖਣ ਲਈ ਆਪਣੇ YouTube channel ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਜ਼ਰੂਰ ਦਬਾਓ ਤਾਂ ਜੋ ਸਾਡੀ ਹਰੇਕ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਇੱਦਾਂ ਦੀ ਫ੍ਰੀ ਐਡ ਕਰਵਾਉਣ ਲਈ ਸਾਡਾ WhatsApp number ਹੈ ਛਿਆਸੀ ਦੋ ਸੌ ਅਠਾਈ ਬਾਈ ਸੱਤ ਇਕਵੰਜਾ, ਛਿਆਸੀ ਦੋ ਸੌ ਅਠਾਈ ਬਾਈ ਸੱਤ ਇਕਵੰਜਾ ਤੇ ਵੇਚਣ ਵਾਲੇ ਵਾਹਨ ਦੀਆਂ ਅੱਠ ਦਸ ਫੋਟੋਆਂ ਭੇਜ ਕੇ ਤੁਸੀਂ ਫ੍ਰੀ ਐਡ ਕਰਵਾ ਸਕਦੇ ਹੋ। ਐਡ ਕਰਵਾਉਣ ਵਾਲਾ ਨੰਬਰ ਵੀਡੀਓ ਦੇ ਥੱਲੇ ਚੱਲ ਹੀ ਰਿਹਾ ਹੈ, ਉਸ ਵਿੱਚ ਤੁਸੀਂ ਫੋਟੋਆਂ ਪਾ ਕੇ ਫ੍ਰੀ ਐਡ ਕਰਵਾ ਸਕਦੇ ਹੋ ਤੇ ਇਸ ਵੀਰ ਦਾ ਕਾਰਡ ਨੰਬਰ ਤੋਂ ਨੰਬਰ ਲਾ ਕੇ ਗੱਲ ਕਰ ਸਕਦੇ।